ਮਾਨਯੋਗ ਪੁਲਿਸ ਕਮਿਸ਼ਨਰ ਅਮਰਸਰ ਦਾ ਗੁਰਪ੍ਰੀਤ ਸਿੰਘ ਪੁਲਿਸ ਸਾਹਿਬ ਉਹ ਦੇਸ਼ਤ ਨਪਦੇਸ਼ ਹੈ ਅਮਰਸਰ ਪੁਲਿਸ ਕਮਿਸ਼ਨਰੇਟ ਦੇ ਸਿਵਲਾਈਨ थाना ਉਹਨਾਂ ਦੇ ਮੁਖੀ ਇਸ ਦਾ ਗੁਰਪ੍ਰੀਤ ਸਿੰਘ ਤੇ ACP ਨੌਰਤਾ ਮਨਿੰਦਰ ਸਿੰਘ ਉਹਨਾਂ ਨੇ ਛੇਸ ਮੈਚਰ ਫੜੇ ਆ ਤਿੰਨ ਵੱਖਰੇ ਵੱਖਰੇ ਕੇਸਾਂ ਦੇ ਵਿੱਚ ਤੇ ਉਹਨਾਂ ਤੋਂ 10 ਟੂ-ਵੀਲਰਸ ਦੀ ਰਿਕਵਰੀ ਕੀਤੀ ਹੈ ਦੋ ਮੋਟਰਸਾਈਕਲ ਇੱਕ ਐਕਟਿਵਾ ਸਕੂਟਰ ਦੀ ਤੇ 6 ਮੋਬਾਈਲ ਫੋਨ ਵੀ ਉਹਨਾਂ ਨੇ ਫੜੇ ਆ ਜਿਹੜੇ ਵੱਖ-ਵੱਖਰੇ ਕੇਸਾਂ 'ਚ 6 ਸਨੇਚਰਸ ਫੜੇ ਉਹਨਾਂ ਦਾ ਨਾਮ ਹੈ ਹਰਵਿੰਦਰ ਸਿੰਘ ਲਾਇਸ ਬੋਬੀ ਰਕੇਸ਼ ਕੁਮਾਰ ਲਾਇਸ ਬੱਬੂ ਹਰਜੀਤ ਸਿੰਘ ਜੀਤਾ ਨਿਤਿਨ son of ਲਖਮਿੰਦਰ ਸਿੰਘ ਤੇ ਵਿਸ਼ਾਲ son of ਤਰਸੀਮ ਸਿੰਘ ਤੇ ਸ਼ਿਵਮ ਕੁਮਾਰ ਲਾਇਸ ਸ਼ਿਵਮ ਇਹ ਸਾਰੇ ਹੀ ਛੋਟੀ ਉਮਰ ਦੇ ਹੈਗੇ ਆ 22 ਸਾਲ ਦੇ ਮੁੰਡੇ ਨੇ ਤੇ ਵੱਖ-ਵੱਖਰੇ ਏਰੀਆ 'ਚ ਸਨੇਚਿੰਗ ਕਰਦੇ ਆ ਸ਼ਹਿਰ ਦੇ ਤੇ ਇਹਨਾਂ ਤੋਂ ਅਸੀਂ ਹੋਰ ਵੀ ਪੁਛਗਿੱਛ ਕਰ ਰਹੇ ਆ ਤੇ ਜਿਵੇਂ ਪੁਛਗਿੱਛ ਵਿੱਚ ਹੋਰ ਇਹਨਾਂ ਦੀ ਸਨੇਚਿੰਗ ਜੇ ਜਦੋਂ ਉਹਨਾਂ ਪਰਨਗੇ ਜਾਂ ਸਾਨੂੰ ਪਤਾ ਚੱਲੂਗਾ ਅਸੀਂ ਉਹ ਵੀ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਦੱਸਾਂਗੇ ਤੇ ਜਿਹੜੇ ਇਹ ਸਨੇਚਰਸ ਨੇ ਸਵੈ ਨਿਤਿੰਦ ਦੇ ਸਾਰੇ ਨਸ਼ਾ ਦਾ ਸੇਵਨ ਕਰਦੇ ਆ ਹੋਰ ਵੀ ਇਹਨਾਂ ਅਸੀਂ ਸੀਸੀਟੀਵੀ ਫੁਟੇਜਸ ਵਗੈਰਾ ਵੀ ਹੋਰ ਖੰਗਾਲ ਰਹੇ ਆ ਤੇ ਉਹਨਾਂ ਤੋਂ ਸਨੇਚਿੰਗ ਦਾ ਵੀ ਪਤਾ ਚੱਲੂਗਾ ਤੇ ਬੇਸਿਕਲੀ ਇਹ ਜਿਹੜੀ ਸਨਾਚਿੰਗ ਕਰਦੇ ਆ ਜੀ ਇਹ ਆਪਣਾ ਰਾਣੀ ਕਾ ਬਾਗ ਤੇ ਆਪਣਾ ਕੰਪਨੀ ਬਾਗ ਦੇ ਲਾਗੇ ਤੱਕੇ ਤੇ ਤੀਸਰਾ ਆਪਣਾ ਹੈਗਾ ਆ ਸ਼ਾਸਤਰੀ ਨਗਰ ਵਗੜਾ ਇੱਥੇ ਇਹਨਾਂ ਨੇ ਜ਼ਿਆਦਾ ਸਨਾਚਿੰਗ ਸਨਾਚਿੰਗ ਵਗੜਾ ਕੀਤੀਆਂ ਤੇ ਰஞ்சிਤ ਅੰਬੀਓ ਵਗੜਾ ਵੀ ਦੀ ਵੀ ਅਸੀਂ ਦੇਖਦੇ ਆ ਜਿਹੜੀ ਇਹਨਾਂ ਨੇ ਕੀਤੀ ਉਹ ਵੀ ਅਸੀਂ ਕਰ ਰਹੇ ਆ ਤੇ ਇਹ ਬੇਸਿਕਲੀ ਨੌਕਰੀਆਂ ਕਰਦੇ ਆ ਜਿਵੇਂ ਕਿ ਹਰਵਿੰਦਰ ਸਿੰਘ ਐ ਐ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਹੈ ਤੇ ਜਿਹੜਾ ਰਕੇਸ਼ ਕੁਮਾਰ ਹੈ ਉਹ ਪੰਨੂ ਇੰਟਰਨੈਸ਼ਨਲ ਵਿੱਚ ਰਿਸੈਪਸ਼ਨਿਸਟ ਦਾ ਕੰਮ ਕਰਦਾ ਹੈ ਜੀ ਤੇ ਜਿਹੜਾ ਹਰਜੀਤ ਸਿੰਘ ਹੈ ਉਹ ਆਪਣਾ ਡਰਾਈਵਰ ਹੈਗਾ ਜੀ ਹਾਇਤ ਹੋਟਲ ਦੇ ਵਿੱਚ ਤੇ ਨਿਤਿਨ ਹਾਲੇ ਪੜ ਰਿਹਾ ਜੀ 11th ਕਲਾਸ ਦੇ ਵਿੱਚ ਤੇ ਜਿਹੜਾ ਵਿਸ਼ਾਲ ਹੈ ਉਹ ਇੱਕ ਸਲੂਨ ਦੇ ਵਿੱਚ ਹੈ ਤਰਨ ਤਰਨ ਤੇ ਜਿਹੜਾ ਸ਼ਿਵਮ ਹੈ ਉਹ ਵੀ ਆਪਣਾ ਇੱਕ ਗਾਰਮੈਂਟ ਸ਼ਾਪ ਵਿੱਚ ਕੰਮ ਕਰਦਾ ਹੈ ਤੇ ਜਿਹੜਾ ਹੈਗਾ ਵਿਸ਼ਾਲ ਹੈ ਉਹਦੇ ਤੇ ਪਹਿਲਾਂ ਵੀ ਇੱਕ ਤਰਨ ਤਰਨ ਨੇ ਕੇਸ ਰਜਿਸਟਰਡ ਹੈਗਾ ਤੇ ਜਿਹੜੇ ਹੈਗੇ ਆਪਣਾ ਸੰਜੀਵ ਰਕੇਸ਼ ਕੁਮਾਰ ਹੈਗਾ ਉਹਤੇ ਵੀ ਦੋ ਕੇਸ ਪਹਿਲਾਂ ਹੀ ਸਨੈਚਿੰਗ ਵਗੜਾ ਦੇ ਰਜਿਸਟਰਡ ਹੈਗੇ ਆ ਤੇ ਉਸ ਤੋਂ ਇਲਾਵਾ ਜਿਹੜੇ ਹੈਗੇ ਆ ਹਰਜੀਤ ਸਿੰਘ ਤੇ ਨਿਤਿਨ ਇਹਨਾਂ ਤੇ ਵੀ ਵੱਖਰੇ ਵੱਖਰੇ ਥਾਣੇ ਸਨੈਚਿੰਗ ਦੇ ਕੇਸ ਅਲਰੀ ਰਜਿਸਟਰਡ ਹੈਗੇ ਆ ਸੋ ਹੈਬਿਚੁਅਲ ਅਫੈਂਡਰਸ ਹੈਗੇ ਆ ਅਸੀਂ ਇਹਨਾਂ ਨੂੰ ਪੇਸ਼ ਕਰਕੇ ਹਲੇ ਰਿਮਾਂਡ ਲੈ ਰਹੇ ਹਾਂ ਤੇ ਜੋ ਵੀ ਆਪਣਾ ਨਿਕਲੇਗਾ ਸੀ ਕੌਨੂੰ ਪੈਂਟ